ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਰ ਆਪਣੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇੱਕ ਬੜਾ ਗੰਭੀਰ, ਸੰਜੀਦਾ ਤੇ ਥੋੜਾ ਉਦਾਸ ਕਰਨ ਵਾਲਾ ਵਿਸ਼ਾ ਵੀ ਹੈ, ਪਰ ਉਦਾਸੀ ਉਹਨਾਂ ਲੋਕਾਂ ਵਾਸਤੇ ਹੁੰਦੀ ਹੈ ਜਿਹੜੇ ਕਿ ਜ਼ਿੰਦਗੀ ਦੇ ਵਿੱਚ ਜਾਂ ਤਾਂ ਖੁਦ ਨਿਰਾਸ਼ ਹੁੰਦੇ ਆ ਜਾਂ ਦੂਜੇ ਨੂੰ ਨਿਰਾਸ਼ ਕਰਦੇ ਆ। ਪਰ ਅੱਜ ਅਸੀਂ ਇੱਕ ਉਸ ਸ਼ਖਸ ਦੀ ਗੱਲ ਕਰਾਂਗੇ ਜਿਸ ਨੇ ਔਖੇ ਸਮੇਂ ਦੇ ਵਿੱਚ ਵੀ ਕਦੇ ਹਿੰਮਤ ਨਹੀਂ ਹਾਰੀ, ਤੇ ਕਿਸੇ ਕਵੀ ਨੇ ਉਹਨਾਂ ਬਾਰੇ ਬਹੁਤ ਖੂਬ ਲਿਖਿਆ ਹੈ ਕਿ ਮੇਰੀ ਲਾਸ਼ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ, ਅੱਖੀਆਂ ਦੇ ਰੋਹ ਨੂੰ ਹੰਝੂਆਂ 'ਚ ਨਾ ਡਬੋਇਓ। ਸੋ ਗੱਲ ਹੈ, ਜਾਣਾ ਸਾਰਿਆਂ ਨੇ ਹੈ, ਪਰ ਕੁਛ ਕਰਕੇ ਜਾਣਾ ਹੈ। ਉਹ ਲੋਕ ਹਮੇਸ਼ਾ ਯਾਦ ਰਹਿੰਦੇ ਨੇ ਜਿਨ੍ਹਾਂ ਨੇ ਆਪਣੀ ਕੌਮ ਵਾਸਤੇ, ਆਪਣੇ ਸਮਾਜ ਵਾਸਤੇ ਕੁਛ ਕੀਤਾ ਹੁੰਦਾ ਹੈ। ਤੇ ਅੱਜ ਅਸੀਂ ਗੱਲ ਕਰਦੇ ਹਾਂ ਸਰਦਾਰ ਜੋਗਿੰਦਰ ਸਿੰਘ, ਜਿਨ੍ਹਾਂ ਨੇ ਕਿਹੜੇ ਸੁਪਨੇ ਲਏ ਹੋਣਗੇ ਉਹ ਸਾਡੇ ਦਰਸ਼ਕ ਸਾਡੇ ਨਾਲੋਂ ਜ਼ਿਆਦਾ ਜਾਣਦੇ ਨੇ, ਉਹਨਾਂ ਨੂੰ ਪੜ੍ਹਦੇ ਨੇ, ਸੁਣਦੇ ਨੇ। ਉਹਨਾਂ ਨੇ ਅਖਬਾਰ ਜੋ ਸਪੋਕਸਮੈਨ ਉਸ ਸਮੇਂ ਚਲਾਈ ਚਲਾਈ ਜਦੋਂ ਕਿ ਕਹਿ ਦਈਏ ਕਿ ਬਾਜ਼ਾਰ ਦੇ ਵਿੱਚ ਝੱਖੜਾਂ ਦਾ ਦੌਰ ਸੀ, ਕੋਈ ਦੀਵਾ, ਕੋਈ ਬੱਤੀ ਜਿਉਂਦੀ ਜਾਗਦੀ ਨਹੀਂ ਰਹਿ ਸਕਦੀ ਸੀ, ਜਗਦੀ ਨਹੀਂ ਰਹਿ ਸਕਦੀ ਸੀ। ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਝੱਖੜਾਂ ਦੇ ਵਿੱਚ ਜਿਹੜਾ ਦੀਵਾ ਬਾਲਿਆ, ਉਹਨਾਂ ਨੇ ਦੀਵਾ ਵੀ ਸੁਚੇਤ ਕਰਨ ਦਾ, ਸਾਰੀ ਕੌਮ ਨੂੰ ਸੁਚੇਤ ਕਰਨ ਦਾ, ਜਿਸ ਦੀ ਬਦੌਲਤ ਉਹਨਾਂ ਨੂੰ ਪੰਥ ਵਿੱਚੋਂ ਛੇਕਿਆ ਵੀ ਗਿਆ। ਸੋ ਇਹ ਅੱਜ ਅਸੀਂ ਗੱਲਾਂ ਕਰਾਂਗੇ ਜੋਗਿੰਦਰ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਤੌਰ ਦੇ ਉੱਤੇ। ਸਾਡੇ ਨਾਲ ਜੁੜੇ ਨੇ ਸਾਡੇ ਵੀਰ ਕਾਉਂਸਲਰ ਸਰਦੂਲ ਸਿੰਘ ਜੀ ਮਾਰਵਾ, ਤੇ ਨਾਲ ਦੀ ਨਾਲ ਜੁੜਨਗੇ ਸਾਡੇ ਪੰਜਾਬ ਤੋਂ ਡਾਕਟਰ ਗੁਰਇਕਬਾਲ ਸਿੰਘ ਜੀ ਕਾਹਲੋਂ, ਤੇ ਕੁਝ ਹੋਰ ਅਸੀਂ ਸੰਜੀਦੇ ਸਰੋਤਿਆਂ ਦੇ, ਪਾਠਕਾਂ ਦੇ, ਲਿਖਾਰੀਆਂ ਦੇ ਅਸੀਂ ਵਿਚਾਰ ਵੀ ਆਨਲਾਈਨ ਲੈਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਕਿ ਸਾਡੇ ਨਾਲ ਆਮ ਤੌਰ ਤੇ ਉੱਤੇ ਜੁੜਦੇ ਰਹਿੰਦੇ ਨੇ। ਤੇ ਆਓ ਸ਼ੁਰੂਆਤ ਕਰਦੇ ਹਾਂ ਸਰਦੂਲ ਸਿੰਘ ਜੀ ਮਾਰਵਾ ਜੀ ਤੁਹਾਤੋਂ, ਤੇ ਤੁਸੀਂ ਇਹ ਜਿਹੜੀ ਸੋਗ ਖਬਰ ਪੜ੍ਹੀ ਹੈ, ਇਹਦੇ ਬਾਰੇ ਤੁਸੀਂ ਕੀ ਸੁਣਿਆ, ਜਾਣਿਆ, ਕੀ ਕਹਿਣਾ ਚਾਹੁੰਦੇ ਆ ਜੀ?
ਬਹੁਤ ਬਹੁਤ ਧੰਨਵਾਦ ਸ਼ਿੰਦਰਪਾਲ ਜੀ। ਦੇਖੋ, ਦੁਨੀਆ ਤੋਂ ਜਿੱਦਾਂ ਤੁਸੀਂ ਕਿਹਾ ਹਰ ਇੱਕ ਨੇ ਚਲੇ ਜਾਣਾ, ਜਾਣ ਤੋਂ ਬਾਅਦ ਉਹਨਾਂ ਦੀ ਜਿਹੜੀ ਯਾਦਾਂ ਨੇ, ਉਹਨਾਂ ਨੇ ਜਿਹੜੇ ਪੂਰਨੇ ਪਾਏ ਨੇ, ਉਹਨਾਂ ਵੱਲ ਲੋਕਾਂ ਦਾ ਧਿਆਨ ਜਿਹੜਾ ਹੋਣਾ ਉਹ ਬਹੁਤ ਜ਼ਰੂਰੀ ਹੈ। ਮੈਂ ਵੀ ਰੋਜ਼ ਇਹ ਰੋਜ਼ਾਨਾ ਸਪੋਕਸਮੈਨ ਦੇ ਦਫ਼ਤਰ ਗਿਆ ਸੀ ਕੁਝ ਸਾਲ ਪਹਿਲਾਂ, ਤੇ ਉਦੋਂ ਇਹਨਾਂ ਨੂੰ ਤਾਂ ਨਹੀਂ ਮਿਲ ਸਕਿਆ ਮੈਂ, ਪਰ ਬਾਕੀ ਦੇ ਸਟਾਫ ਤੇ ਹੋਰ ਜਗ੍ਹਾ ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ।
ਹੂੰ
ਮੈਂ ਬਹੁਤ ਵਾਰੀ ਕਹਿੰਦਾ ਹੁੰਦਾ, ਬੜੇ ਸ਼ਾਇਰ, ਜਦੋਂ ਤੁਸੀਂ ਵੀ ਸ਼ਾਇਰ ਦੀ ਗੱਲ ਕੀਤੀ ਹੈਗੀ ਆ, ਐਵੇਂ ਛਾਂ ਦੇ ਵਾਂਗੂ ਇਹ ਛਾਂ ਹੈ ਜ਼ਿੰਦਗੀ, ਅਸਲ ਦੇ ਵਿੱਚ ਤੇ ਤਾਂ ਹੈ ਜ਼ਿੰਦਗੀ, ਮਰ ਕੇ ਵੀ ਜਿਹਦਾ ਨਾਂ ਨਾਂ ਹੈ ਜ਼ਿੰਦਗੀ, ਉਸ ਜ਼ਿੰਦਗੀ ਦਾ ਨਾਂ ਹੈ ਜ਼ਿੰਦਗੀ।
ਵਾਹ,
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਕਿਉਂਕਿ ਇਹਨਾਂ ਨੇ ਸਪੋਕਸਮੈਨ ਜਿੱਦਾਂ ਤੁਸੀਂ ਕਿਹਾ ਇਹਨਾਂ ਨੂੰ ਛੇਕਿਆ ਗਿਆ ਜਾਂ ਬਾਕੀ ਦੇ ਹੁਣ, ਕਿਉਂਕਿ ਜਾਣ ਤੋਂ ਬਾਅਦ ਦੁਨੀਆ ਯਾਦ ਬੜੀ ਕਰਦੀ ਹੈ, ਪਰ ਜਦੋਂ ਸਾਡੇ ਕੋਲ ਕੋਈ ਹੁੰਦਾ ਅਸੀਂ ਉਸ ਵੇਲੇ ਉਹਨਾਂ ਵੱਲ ਧਿਆਨ ਨਹੀਂ ਦਿੰਦੇ, ਅਸੀਂ ਉਸ ਵੇਲੇ ਜੋ ਉਹ ਕਹਿਣਾ ਚਾਹੁੰਦੇ, ਜੋ ਕਰਨਾ ਚਾਹੁੰਦੇ ਆ, ਉਸ ਵੇਲੇ ਅਸੀਂ ਉਹਨਾਂ ਦੇ ਨਾਲ ਨਹੀਂ ਤੁਰਦੇ, ਪਰ ਮਗਰੋਂ ਹੁਣੀ ਅਸੀਂ ਬੜਾ ਕੁਝ ਕਹਿੰਦੇ ਆ। ਤੇ ਉਹ ਚੀਜ਼ਾਂ ਜੇ ਕਿਤੇ ਜਿੰਦਾ ਬੰਦਾ ਹੁੰਦਾ ਉਹਦੇ ਨਾਲ ਤੁਰ ਕੇ ਮੋਢੇ ਨਾਲ ਮੋਢਾ ਕੰਮ ਕਰੀਏ ਤੇ ਫਿਰ ਬਹੁਤ ਕੁਝ ਸਵਾਰਿਆ ਜਾ ਸਕਦਾ। ਸੋ ਜੋਗਿੰਦਰ ਸਿੰਘ ਜੀ ਹੋਣਾਂ ਨੇ ਜਿਹੜੀਆਂ ਗੱਲਾਂ ਪੂਰਨੇ ਪਾਏ ਨੇ, ਭਾਵੇਂ ਉਹਨਾਂ ਨੂੰ ਛੇਕਿਆ ਗਿਆ ਚਾਹੇ ਜੋ ਵੀ ਕਿਹਾ ਹੈਗਾ, ਪਰ ਮੀਡੀਆ ਦੇ ਵਿੱਚ ਹੁੰਦਿਆਂ ਹੋਇਆਂ ਉਹੀ ਬੰਦਾ ਉਹਨੂੰ ਹੀ ਯਾਦ ਕਰਦੇ ਹੈਗੇ ਜਿਹੜਾ ਆਪਣੀ ਸਿਰ ਧੜ ਦੀ ਬਾਜ਼ੀ ਲਾ ਕੇ ਟਕਰਾ ਜਾਵੇ, ਖੜਾ ਹੋ ਜਾਵੇ। ਪਰ ਇਹਨਾਂ ਨੇ ਉਹ ਕੰਮ ਕੀਤਾ ਹੈਗਾ, ਇਹਨਾਂ ਨੇ ਹੋਰ ਚੀਜ਼ ਦੀ ਪਰਵਾਹ ਨਹੀਂ ਕੀਤੀ। ਉੱਚਾ ਦਰ ਬਾਬੇ ਨਾਨਕ ਦੀ ਵੀ ਇੱਕ ਸੰਸਥਾ ਜਿਹੜੀ ਇਹਨਾਂ ਨੇ ਕਾਫੀ ਦੇਰ ਤੋਂ ਚਲਾਈ ਹੈ, ਉਹ ਬੜੀ ਧੂਮਧਾਮ ਨਾਲ ਉਹਨੇ ਗਾਹਾਂ ਜਿਹੜੇ ਪਰਿਵਾਰ ਦੇ ਹੈਗੇ ਆ ਬਾਕੀ ਉਹ ਇਹਨੂੰ ਚਲਾਉਣਗੇ। ਔਰ ਸੋ ਜੋਗਿੰਦਰ ਸਿੰਘ ਹੋਣਾ ਦੀ ਜਿਹੜੀ ਗੱਲ ਹੈਗੀ ਆ ਉਹ ਹੈਗਾ ਇਹ ਆਪਣੇ ਹਸਨਪੁਰੀ ਇੰਦਰਜੀਤ ਸਿੰਘ ਹੋਰਾਂ ਨੇ ਇੱਕ ਬਹੁਤ ਵਧੀਆ ਲਿਖਿਆ ਸੀ, ਲੜੀ ਚੱਲ ਹਨੇਰਿਆਂ ਦੇ ਨਾਲ ਮਿੱਤਰਾ, ਇੱਕ ਦੀਵਾ ਬੁਝੇ ਦੂਆ ਬਾਲ ਮਿੱਤਰਾ। ਸੋ ਇਹ ਹੈਗਾ ਵੀ ਹੁਣ ਜੇ ਇਹ ਦੀਵਾ ਬੁਝ ਗਿਆ ਹੈਗਾ, ਇਹਦੀ ਲਾਈਟ ਜ਼ਰੂਰ ਹੈਗੀ ਆ, ਪਰ ਇਸ ਦੇ ਨਾਲ ਸਾਨੂੰ ਹੋਰ ਦੀਵੇ ਬਾਲ ਕੇ ਜੋ ਉਹਨਾਂ ਦੀ ਇੱਕ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਜੋ ਕੁਝ ਉਹਨਾਂ ਨੇ ਕੀਤਾ ਹੈਗਾ ਉਹਨੂੰ ਜਿੰਦਾ ਰੱਖੀਏ।
ਹੂੰ ਬਹੁਤ ਖੂਬ। ਤੁਸੀਂ ਗੱਲ ਕੀਤੀ ਹੈ ਜਿਹੜੇ ਦੀਵੇ ਉਹਨਾਂ ਨੇ ਬਾਲੇ ਨੇ ਦੇਸਾਂ ਪ੍ਰਦੇਸਾਂ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਨੇ, ਪੰਜਾਬੀ ਨੂੰ ਉਹਨਾਂ ਨੂੰ ਪੰਜਾਬੀ ਨਾਲ ਇੰਨਾ ਮੋਹ ਸੀ ਕਿ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਉਹਨਾਂ ਦੇ ਘਰੋਂ ਸਰਦਾਰਨੀ ਜਗਜੀਤ ਕੌਰ ਜੀ ਤੇ ਉਹਨਾਂ ਦੀ ਬੇਟੀ ਨਿਮਰਤ ਕੌਰ ਜੀ ਹਮੇਸ਼ਾ ਜਦੋਂ ਉਸ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿਸੇ ਵੀ ਪੰਜਾਬ ਦੇ ਇਸ਼ੂ ਤੇ, ਪੰਜਾਬ ਦੇ ਮੁੱਦੇ ਉੱਤੇ, ਖਾਸ ਤੌਰ ਤੇ ਪੰਜਾਬੀ ਭਾਸ਼ਾ ਬਾਰੇ, ਹਮੇਸ਼ਾ ਹੀ ਉਹ ਸਾਨੂੰ ਸੱਦਾ ਦਿੰਦੇ ਨੇ ਕਿ ਆਓ ਸਾਡੇ ਨਾਲ ਬੈਠ ਕੇ ਗੱਲ ਕਰੋ। ਤੇ ਨਾਲ ਦੀ ਨਾਲ ਅਸੀਂ ਕੁਝ ਤਸਵੀਰਾਂ ਵੀ ਦਿਖਾਵਾਂਗੇ, ਕੁਝ ਸ਼ੋਕ ਸੁਨੇਹੇ ਜਿਹੜੇ ਪ੍ਰਧਾਨ ਮੰਤਰੀ ਮੋਦੀ ਜੀ ਤੋਂ ਲੈ ਕੇ ਪੰਜਾਬ ਦੇ ਕੁਝ ਹੋਰ ਬੁੱਧੀਮਾਨਾਂ ਨੇ, ਚਰਚਿਤ ਨਾਵਾਂ ਨੇ, ਚਿਹਰਿਆਂ ਨੇ ਦਿੱਤੇ ਨੇ, ਉਹ ਵੀ ਅਸੀਂ ਨਾਲ ਦੀ ਨਾਲ ਦਿਖਾਉਂਦੇ ਜਾਵਾਂਗੇ। ਤੇ ਹੁਣ ਆਪਾਂ ਜੁੜਦੇ ਹਾਂ ਸਰਦਾਰ ਗੁਰਇਕਬਾਲ ਸਿੰਘ ਜੀ ਕਾਹਲੋਂ, ਜਿਹੜੇ ਕਿ ਸਾਡੇ ਨਾਲ ਜੁੜ ਚੁੱਕੇ ਨੇ ਪੰਜਾਬ ਤੋਂ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਕਾਹਲੋਂ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਸੀਂ ਆਪਣੀ ਗੱਲ ਕਿਵੇਂ ਸ਼ੁਰੂ ਕਰਨੀ ਚਾਹੁੰਦੇ ਆ ਤੇ ਅੱਜ ਆਪਾਂ ਕਿਵੇਂ, ਸਾਡੇ ਕੋਲ ਸਮਾਂ ਥੋੜਾ ਤੇ ਦੂਜੇ ਮਹਿਮਾਨਾਂ ਨੂੰ ਵੀ ਲਿਆਉਣਾ। ਜੀ ਕਾਹਲੋਂ ਸਾਹਿਬ ਜੀ।
ਇਸ ਸੰਦਰਭ ਦੇ ਵਿੱਚ ਮੈਂ ਮਾਲ ਸਾਹਿਬ ਇਹ ਕਹਿਣਾ ਚਾਹੁੰਦਾ ਕਿ ਜੋਗਿੰਦਰ ਸਿੰਘ ਉਹ ਵਿਅਕਤੀ ਸੀ ਜਿਹਦਾ ਜਨਮ ਤੇ ਪਾਕਿਸਤਾਨ 'ਚ ਹੁੰਦਾ,
ਹੂੰ ਹੂੰ
ਉੱਜੜ ਕੇ ਹਿਜਰਤ ਕਰਕੇ ਜਮਨਾ ਨਗਰ ਆਉਂਦੇ ਆ ਤੇ ਆ ਕੇ ਉੱਥੇ ਪੜ੍ਹਾਈ ਕਰਦੇ ਆ ਬੀਏ ਐਲਐਲਬੀ ਤੱਕ। ਪਿਤਾ ਕਾਰਖਾਨੇਦਾਰ ਸੀ, ਪਰ ਮਨ ਦੀ ਚਿਣਗ ਲਿਖਣ ਦੀ ਸੀ, ਇਸ ਲਈ ਉਹ ਕਾਰਖਾਨਾ ਛੱਡ ਕੇ ਪਹਿਲਾਂ ਲਾਅ ਵੱਲ ਗਏ, ਕਾਮਯਾਬ ਵਕੀਲ ਬਣੇ, ਪਰ ਲਿਖਣ ਦੀ ਚਿਣਗ ਨੇ ਫੇਰ ਦੂਜੇ ਪਾਸੇ ਲਾਤਾ ਤੇ ਜਥੇਦਾਰ ਰਸਾਲਾ ਕੱਢਿਆ।
ਹੂੰ
ਉਹ ਇਹੋ ਜਿਹੀ ਲਿਖਤ ਲਿਖਦੇ ਸੀ ਜਿਹਨੂੰ ਮਾਸਟਰ ਤਾਰਾ ਸਿੰਘ ਵੀ ਸਲਾਹੁੰਦੇ ਰਹੇ। ਤੇ ਉਸ ਦੇ ਬਾਅਦ ਉਹਨਾਂ ਨੇ ਦਿੱਲੀ ਤੋਂ ਜਿਹੜਾ ਸਪਤਾਹਕ ਰਸਾਲਾ ਛਪਦਾ ਸੀਗਾ ਸਪੋਕਸਮੈਨ, ਉੱਨੀ ਸੌ ਤਰਾਨਵੇਂ 'ਚ ਉਹਨੂੰ ਖਰੀਦਿਆ ਕੰਪਨੀ ਬਣਾ ਕੇ, ਤੇ ਨਾਲ ਇੱਕ ਫੈਸਲਾ ਕਰ ਲਿਆ ਕਿ ਪੰਜਾਬੀ ਤੇ ਅੰਗਰੇਜ਼ੀ ਭਾਸ਼ਾ 'ਚ ਹੋਊਗਾ, ਲੇਕਿਨ ਦੋਹਾਂ ਭਾਸ਼ਾਵਾਂ ਛਾਪਣ ਤੋਂ ਪਹਿਲਾਂ ਉਹਨਾਂ ਇੱਕ ਸ਼ਰਤ ਲਾਤੀ ਵੀ ਇਹਦੇ 'ਚ ਅਸੀਂ ਇਸ਼ਤਿਹਾਰ ਨਹੀਂ ਇਕੱਠੇ ਕਰਨੇ।
ਤੇ ਦੇਖ ਲਓ ਵੀ ਉਹਨਾਂ ਦੋਵਾਂ ਨੇ ਕਿੰਨਾ ਸੱਚ ਲਿਖਿਆ ਹੋਵੇਗਾ, ਜਿਹੜਾ ਹਿੰਦੁਸਤਾਨ ਦੇ ਲੋਕਾਂ ਨੂੰ ਤੋਂ ਬਾਹਰ ਜਾ ਕੇ ਦੁਨੀਆ ਦੇ ਲੋਕਾਂ ਨੇ ਉਹਨੂੰ ਪਸੰਦ ਕੀਤਾ ਤੇ ਬਿਨਾਂ ਕਿਸੇ ਇਸ਼ਤਿਹਾਰ ਤੋਂ ਉਹ ਕਾਮਯਾਬੀ ਨਾਲ ਚੱਲਦਾ ਚੱਲਦਾ ਦੋ ਹਜ਼ਾਰ ਪੰਜ 'ਚ ਸਪੋਕਸਮੈਨ ਅਖਬਾਰ ਬਣ ਗਿਆ। ਤੇ ਜਦੋਂ ਅਖਬਾਰ ਬਣਿਆ, ਸੱਚੀਆਂ ਲਿਖਤਾਂ ਲਿਖੀਆਂ, ਹਾਕਮ ਧਿਰ ਜਿਹੜੀ ਸੀ, ਜਿਹੜੀ ਖਾਸ ਤੌਰ ਤੇ ਗੁਰਦੁਆਰਿਆਂ ਦੇ ਪ੍ਰਬੰਧ ਤੇ ਕਾਬਜ਼ ਸੀ, ਉਹਨਾਂ ਕੋਲ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਜਿਹੜੇ ਉਹਨਾਂ ਦੇ ਅਦਾਰੇ ਦੇ ਥੱਲੇ ਬੰਦੇ ਚੱਲਦੇ ਸੀ, ਮਤਹਿਤ ਸੀ, ਉਹਨਾਂ ਰਾਹੀਂ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਵੇਂ ਕਹਿੰਦੇ ਸੱਚ ਕਦੀ ਦੱਬਿਆ ਨਹੀਂ ਜਾਂਦਾ, ਉਹ ਦੱਬੇ ਨਹੀਂ ਗਏ, ਉਹ ਲਿਖਦੇ ਰਹੇ। ਵਰਲਡ ਸਿੱਖ ਕਾਨਫਰੰਸ ਹੋ ਗਈ, ਕਨਵੈਨਸ਼ਨ ਹੋ ਗਈ, ਉਹਨਾਂ ਨੇ ਸਾਥ ਦੇ ਦਿੱਤਾ ਤੇ ਹੁਣ ਤੱਕ ਬਿਨਾਂ ਕਿਸੇ ਇਸ਼ਤਿਹਾਰ ਤੋਂ ਸਪੋਕਸਮੈਨ ਅਖਬਾਰ ਚੱਲ ਰਹੀ ਆ। ਜੇ ਪਿਛਲੇ ਦਸ ਸਾਲਾਂ ਦਾ ਮੋਟਾ ਜਿਹਾ ਅੰਦਾਜ਼ਾ ਲਾ ਲਈਏ ਤੇ ਡੇਢ ਸੌ ਕਰੋੜ ਰੁਪਏ ਦੇ ਇਸ਼ਤਿਹਾਰ ਉਹਨਾਂ ਨੂੰ ਹੁਣ ਤੱਕ ਮਿਲ ਜਾਣੇ ਸੀ।
ਹੂੰ।
ਸੋ ਇੰਨਾ ਵੱਡਾ ਮਾਇਕ ਝਟਕਾ ਝੱਲ ਕੇ ਵੀ ਉਹਨਾਂ ਲੋਕਾਂ ਸਾਹਮਣੇ ਸੱਚ ਰੱਖਿਆ। ਸੱਚ ਰੱਖਣ ਦੇ ਨਾਲ ਨਾਲ ਉੱਚਾ ਦਰ ਬਾਬੇ ਨਾਨਕ ਦਾ ਵਰਗੀ ਸੰਸਥਾ, ਬਹੁਤ ਸਾਰੀਆਂ ਇਤਿਹਾਸਕ ਕਿਤਾਬਾਂ ਤੇ ਲਿਖਤਾਂ, ਆਪਣੀ ਡ- ਡਾਇਰੀ ਦੇ ਪੰਨੇ ਲਿਖਦਿਆਂ ਲੋਕਾਂ ਗਾੜੀ ਸ਼ੀਸ਼ਾ ਪਰੋ ਕੇ ਰੱਖਿਆ, ਉਹਨਾਂ ਨੇ ਸ਼ੀਸ਼ਾ ਕਰਕੇ ਰੱਖਿਆ ਕਿ ਸੱਚ ਆਹ ਵਾ, ਝੂਠ ਆਹ ਵਾ। ਇੰਨੇ ਨਿਧੜਕ ਬੇਬਾਕ ਉਹ ਇਨਸਾਨ ਸੀ। ਬੇਸ਼ੱਕ ਜ਼ਿੰਦਗੀ ਸ- ਸਾਦੀ ਸੀ, ਸਿੰਪਲ ਰਹਿੰਦੇ ਸੀ, ਮਿੱਠਾ ਬੋਲਦੇ ਸੀ, ਇੱਕ ਚੰਗੇ ਸਿੱਖ ਵਾਲੇ ਗੁਣ ਸੀ, ਪਰ ਉਹਨਾਂ ਨਾਲ ਦੀ ਨਾਲ ਆਪਣੀ ਨਿਭਾ ਕੇ ਵੀ ਵਿਖਾਈ ਵੀ ਸੱਚ ਤੇ ਜੇ ਚੱਲਣਾ ਹੈ ਤੇ ਇਹ ਕੰਡਿਆਂ ਦਾ ਰਾਹ ਹੈ, ਇਸ ਕੰਡਿਆਂ ਦੇ ਰਾਹ ਤੇ ਤੁਰ ਕੇ ਵੀ ਸਫਲਤਾ ਪ੍ਰਾਪਤ ਕੀਤੀ ਜਾ ਸਕਦੀ ਜੀ।
ਵਾਹ।
ਬਹੁਤ ਬਹੁਤ ਧੰਨਵਾਦ ਕਾਹਲੋਂ ਸਾਹਿਬ ਜੀ। ਅਸੀਂ ਹੁਣ ਜੁੜਦੇ ਹਾਂ ਉਜਾਗਰ ਸਿੰਘ, ਜਿਹੜੇ ਕਿ ਪੰਜਾਬ ਤੋਂ ਹਮੇਸ਼ਾ ਹੀ ਸਾਡੇ ਨਾਲ ਸਾਡਾ ਸਾਥ ਨਿਭਾਉਂਦੇ ਨੇ, ਸਿੱਖ ਚੈਨਲ ਦੇ ਨਾਲ ਜੁੜੇ ਨੇ ਬੜੇ ਲੰਮੇ ਸਮੇਂ ਤੋਂ, ਬੜੀ ਨਿਧੜਕ ਪੱਤਰਕਾਰੀ ਕਰ ਰਹੇ ਨੇ। ਉਹਨਾਂ ਨੇ ਬੜੇ ਔਖੇ ਸਮੇਂ ਦੇਖੇ ਨੇ ਤੇ ਅਸੀਂ ਉਹਨਾਂ ਦੇ ਨਾਲ ਜੁੜਦੇ ਹਾਂ। ਹਾਂਜੀ ਪਿਆਰੇ ਦਰਸ਼ਕੋ, ਜਿਵੇਂ ਕਿ ਅਸੀਂ ਦੱਸਿਆ ਕਿ ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਉਜਾਗਰ ਸਿੰਘ ਜੀ ਵਤਨ ਪੰਜਾਬ ਤੋਂ। ਆਓ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਜੋ ਅਸੀਂ ਅੱਜ ਸ਼ਰਧਾਂਜਲੀ ਪ੍ਰੋਗਰਾਮ ਕਰ ਰਹੇ ਹਾਂ ਸਰਦਾਰ ਜੋਗਿੰਦਰ ਸਿੰਘ ਦੀ ਯਾਦ ਦੇ ਵਿੱਚ। ਉਜਾਗਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਪਤਾ ਕਿ ਤੁਸੀਂ ਅੱਜ ਬੜੇ ਰੁਝੇਵੇਂ ਵਿੱਚੋਂ ਸਾਡੇ ਵਾਸਤੇ ਬਹੁਤ ਕੀਮਤੀ ਪਲਾਂ ਵਿੱਚੋਂ ਸਮਾਂ ਕੱਢਿਆ ਹੈ ਤੇ ਅਸੀਂ ਤੁਹਾਡੇ ਕੋਲੋਂ ਸੁਣਨਾ ਚਾਹਾਂਗੇ ਕਿ ਤੁਸੀਂ ਜੋ ਇਹ ਜੋਗਿੰਦਰ ਸਿੰਘ ਦੀ ਸ਼ਖਸੀਅਤ ਬਾਰੇ ਜੋ ਜਾਣਿਆ, ਜੋ ਸੁਣਿਆ, ਉਹਦੇ ਬਾਰੇ ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਸ਼ਿੰਦਰਪਾਲ ਜੀ, ਮੈਂ ਤੁਹਾਡੇ ਦਰਸ਼ਕਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਮੈਂ ਤਾਂ ਉਹਨਾਂ ਨੂੰ ਉੱਨੀ ਸੌ ਚੁਹੱਤਰ ਪਚੱਤਰ ਤੋਂ ਜਾਣਦਾ ਸੀ, ਜਦੋਂ ਮੈਂ ਜਾਗਰਤੀ ਪੰਜਾਬੀ ਦਾ ਅਸਿਸਟੈਂਟ ਐਡੀਟਰ ਹੁੰਦਾ ਸੀ ਤੇ ਉਹ ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ, ਪੰਜ ਪਾਣੀ ਮੈਗਜ਼ੀਨ ਕੱਢਦੇ ਹੁੰਦੇ ਸੀ ਸਪਤਾਹਕ ਪੰਜਾਬੀ ਦਾ, ਤੇ ਪੰਜ ਪਾਣੀ ਕੱਢਦੇ ਉਦੋਂ ਸਾਡੇ ਕੋਲ ਆ ਕੇ ਉਹ ਬੈਠਦੇ ਸੀ, ਅਸੀਂ ਬੜੀਆਂ ਗੱਪਾਂ ਮਾਰਦੇ ਸੀ, ਬੜੇ ਦਲੇਰ ਬੰਦੇ ਸੀਗੇ ਉਹ।
ਹੂੰ
ਮਤਲਬ ਇੱਕ ਮੈਂ ਉਹਨਾਂ ਵਿੱਚ ਸਭ ਤੋਂ ਵੱਡਾ ਗੁਣ ਇਹ ਦੇਖਿਆ।
ਵੀ ਉਹ ਕਦੇ ਕਿਸੇ ਗੱਲ ਤੇ ਝੁਕਦੇ ਨਹੀਂ ਸੀ, ਹਮੇਸ਼ਾ ਸੱਚਾਈ ਸੱਚਾਈ ਤੇ ਖੜਦੇ ਸੀ।
ਹੂੰ
ਜਿਹੜੀ ਸੱਚੀ ਗੱਲ ਹੈ, ਚਾਹੇ ਕੋਈ ਵਾਦ ਵਿਵਾਦ ਪੈਦਾ ਹੋਵੇ, ਚਾਹੇ ਕੁਛ ਵੀ ਹੋਵੇ, ਉਹ ਮਤਲਬ ਇਸ ਗੱਲ ਤੋਂ ਬਿਲਕੁਲ ਨਹੀਂ ਡਰਦੇ ਸੀ ਤੇ ਸਿੱਖੀ ਨੂੰ ਪ੍ਰਣਾਏ ਹੋਏ ਸੀ, ਜਿਹੜੀ ਸਭ ਤੋਂ ਵੱਡੀ ਗੱਲ ਹੈ ਨਾ। ਹਾਲਾਂਕਿ ਉਹਨਾਂ ਦੇ ਪਿਤਾ ਜਿਹੜੇ ਸੀਗੇ ਨਾ, ਤੇ ਉਹ ਗਿਆਨੀ ਜੈਲ ਸਿੰਘ ਦੇ ਬਹੁਤ ਨੇੜੇ ਸੀਗੇ, ਗਿਆਨੀ ਜੈਲ ਸਿੰਘ ਕਾਂਗਰਸੀ ਸੀਗੇ, ਪਰ ਇਹ ਕਿਉਂਕਿ ਗਿਆਨੀ ਜੀ ਵੀ ਸੀਗੇ ਅੰਮ੍ਰਿਤਧਾਰੀ ਤੇ ਉਹ ਵੀ ਅੰਮ੍ਰਿਤਧਾਰੀ ਸੀਗੇ ਤੇ ਇਹ ਵੀ ਅੰਮ੍ਰਿਤਧਾਰੀ, ਕਿਉਂਕਿ ਇਹਨਾਂ ਨੇ ਮਤਲਬ ਇਹ ਜੇ ਮੈਂ ਕਹਾਂ ਇੱਕ ਵਧੀਆ ਗੁਰਮਤਿ ਨੂੰ ਧਾਰਨੀ ਗੁਰਮੁਖ ਤੇ ਬੇਬਾਕ ਪੱਤਰਕਾਰ ਸੀਗੇ, ਪੱਤਰਕਾਰ ਦੇ ਨਾਲ ਸੰਪਾਦਕ ਸੀਗੇ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਸਪੋਕਸਮੈਨ ਅੰਗਰੇਜ਼ੀ ਦਾ ਖਰੀਦ ਲਿਆ ਸੀ, ਸਰਦਾਰ ਹੁਕਮ ਸਿੰਘ ਜਿਹੜੇ ਗਵਰਨਰ ਹੁੰਦੇ ਸੀ, ਤੇ ਪਹਿਲਾਂ ਉਹ ਅੰਗਰੇਜ਼ੀ ਦਾ ਸੀਗਾ, ਅੰਗਰੇਜ਼ੀ 'ਚ ਕੱਢਦੇ ਰਹੇ, ਫਿਰ ਉਹਨੂੰ ਸਪਤਾਹ ਕਰਕੇ ਪੰਜਾਬੀ ਦਾ ਕਰ ਲਿਆ ਤੇ ਡੇਲੀ ਕਰ ਲਿਆ। ਉਹ ਜਦੋਂ ਇਹਨਾਂ ਨੇ ਡੇਲੀ ਅਖਬਾਰ ਕੀਤਾ, ਬਹੁਤ ਸਾਰੇ ਲੋਕਾਂ ਨੇ ਜਿਵੇਂ ਕਹਿੰਦੇ ਨਾ ਵੀ ਭਾਈਚਾਰਕ ਤੌਰ ਤੇ ਉਹਨਾਂ ਨੂੰ ਜਦੋਂ ਇੱਕੋ ਪ੍ਰੋਫੈਸ਼ਨ 'ਚ ਕੋਈ ਆ ਜਾਂਦਾ, ਤੁਹਾਨੂੰ ਵੀ ਪਤਾ ਹੀ ਹੈ, ਤਾਂ ਦਿੱਕਤਾਂ ਹੋ ਜਾਂਦੀਆਂ ਨੇ। ਇਹਦੇ ਤੇ ਬਹੁਤ ਦਿੱਕਤਾਂ ਹੋਈਆਂ, ਇਹਨਾਂ ਤੇ ਬਹੁਤ ਇਲਜ਼ਾਮ ਲਾਏ, ਬੜਾ ਕੁਛ ਕਿਹਾ, ਬੜਾ ਬੋਲਿਆ, ਇਹਨਾਂ ਦੇ ਖਿਲਾਫ ਬੜਾ ਕੁਛ ਕੀਤਾ, ਪਰ ਇਹਨਾਂ ਦੀ ਦਲੇਰੀ ਤੇ ਧੜੱਲੇਦਾਰੀ ਨੂੰ ਮੈਂ ਸਲਾਮ ਕਰਦਾ ਕਿ ਇਹ ਆਪਣੇ ਜੋ ਇਹਨਾਂ ਨੇ ਫੈਸਲਾ ਕਰ ਲਿਆ ਉਸ ਤੋਂ ਪਿੱਛੇ ਨਹੀਂ ਹਟੇ। ਤੇ ਤੁਸੀਂ ਉਹਨਾਂ ਦਾ ਅਖਬਾਰ ਵੀ ਦੇਖਦੇ ਹੋ, ਤੇ ਜਿਹੜਾ ਮੈਨੂੰ ਇਸ ਗੱਲ ਦੀ ਇੱਕ ਹੋਰ ਖੁਸ਼ੀ ਆ, ਆਮ ਤੌਰ ਤੇ ਅਖਬਾਰਾਂ 'ਚ ਦੇਖਿਆ ਵੀ ਸਾਰੇ ਆਰਟੀਕਲ ਜਿਹੜੇ ਨੇ ਨਾ ਉਹ ਨਹੀਂ ਪੜ੍ਹਦੇ ਹੁੰਦੇ, ਪਰ ਇਹ ਐਡੀਟਰ ਸੀਗੇ, ਇਹ ਖੁਦ ਸਾਰੇ ਮਤਲਬ ਪੜ੍ਹਦੇ ਸੀ ਆਰਟੀਕਲ ਤੇ ਫੇਰ ਲਾਉਂਦੇ ਸੀ। ਇਸ ਕਰਕੇ ਮੈਂ ਇਹਨਾਂ ਨੂੰ, ਇਹਨਾਂ ਦੀ ਬੇਬਾਕੀ ਪੱਤਰਕਾਰੀ ਨੂੰ ਪ੍ਰਣਾਮ ਕਰਦਾ ਹਾਂ, ਤੇ ਮੈਂ ਹੋਰ ਜਿਹੜੇ ਸਾਡੇ ਐਡੀਟਰ ਨੇ ਤੇ ਪੱਤਰਕਾਰ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਇਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਨ। ਹਾਂਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਉਜਾਗਰ ਸਿੰਘ ਜੀ। ਕੋਈ ਗੱਲ ਤੁਹਾਡੇ ਦਿਲ 'ਚ ਹੋਰ ਆ ਜਾਵੇ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਆ, ਕਿਉਂਕਿ ਇਹ ਜਿਹੜਾ ਸਮਾਂ ਹੈ ਬੜਾ, ਜੇ ਕਹਿ ਦਈਏ ਕਿ ਪੰਜਾਬੀ ਪੱਤਰਕਾਰੀ ਉੱਤੇ ਵੀ ਬੜਾ ਹੈ ਕਿ ਗੰਭੀਰ ਸਮਾਂ ਇਸ ਵੇਲੇ ਚੱਲ ਰਿਹਾ ਹੈ ਕਿ ਜਿਹੜੀ ਜਿਹੜੀ ਸੱਚ ਦੀ ਆਵਾਜ਼ ਹੈ ਉਹਨੂੰ ਦਬਾਇਆ ਜਾ ਰਿਹਾ ਹੈ। ਜੋ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਹਕੂਮਤਾਂ ਦਾ ਦੌਰ ਹੈ, ਉਹਨਾਂ ਨੇ ਸੱਚ ਨੂੰ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਅਖੀਰ ਦੇ ਵਿੱਚ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਆ, ਪਰਿਵਾਰ ਨੂੰ ਕਿਵੇਂ ਹੌਸਲਾ ਦੇਣਾ ਚਾਹੁੰਦੇ ਆ ਤੁਸੀਂ?
ਹਾਂ ਮੈਂ ਹਾਂ ਮੈਂ ਇਹੀ ਦੇਣਾ ਚਾਹੁੰਦਾ ਵੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ, ਜਿਹੜੀ ਮਿਸਿਸ ਜਗਜੀਤ ਕੌਰ ਉਹਨਾਂ ਦੀ ਪਤਨੀ ਤੇ ਲੜਕੀ ਨਿਮਰਤ ਕੌਰ ਤੇ ਦੂਜੀ ਲੜਕੀ ਵੀ, ਵੀ ਉਹਨਾਂ ਦੇ ਪਦ ਚਿੰਨ੍ਹਾਂ ਤੇ ਹੀ ਚੱਲਦੇ ਰਹਿਣਾ, ਉਹਨਾਂ ਦੀ ਸੋਚ ਨੂੰ ਮਰਨ ਨਾ ਦੇਣਾ, ਉਹਨਾਂ ਦੇ ਸੱਚ, ਉਹਨਾਂ ਦੇ ਜਿਹੜਾ ਸੱਚ ਤੇ ਬਿਲਕੁਲ ਪਹਿਰੇਦਾਰ ਬਣ ਕੇ ਨਿਬੜਨਾ, ਇਹ ਨਾ ਕਿ ਝੁਕਾਅ ਦੇ ਵਿੱਚ ਆ ਕੇ ਜਾਂ ਵੀ ਹੁਣ ਉਹ ਨਹੀਂ ਹੈਗੇ ਕਿਸੇ, ਕਿਉਂਕਿ ਇਹੋ ਜਿਹੇ ਮੌਕੇ ਤੇ ਜਿਹੜੇ ਸਾਥੀ ਸੰਬੰਧੀ ਹੁੰਦੇ ਨੇ, ਹੋਰ ਦੋਸਤ ਮਿੱਤਰ ਹੁੰਦੇ ਨੇ, ਉਹ ਸਲਾਹ ਦੇ ਦਿੰਦੇ ਨੇ ਵੀ ਹੁਣ ਤਾਂ ਉਹ ਚਲੇ ਗਏ, ਵੀ ਤੁਸੀਂ ਬਦਲ ਲਓ, ਪਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸੱਚ ਦੇ ਮਾਰਗ ਤੇ ਚੱਲਦੇ ਰਹਿਣਾ, ਇਹ ਸਭ ਤੋਂ ਵੱਡੀ ਸ਼ਰਧਾਂਜਲੀ ਹੋਊਗੀ ਸਰ ਜੋਗਿੰਦਰ ਸਿੰਘ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਉਜਾਗਰ ਸਿੰਘ ਜੀ।
ਹਾਂਜੀ,
ਇੱਥੇ ਆਪ ਜੀ ਤੋਂ ਆਗਿਆ ਲੈਂਦੇ ਆ, ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਉਜਾਗਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਦਿਲ ਦੀ ਭਾਵਨਾ ਵੀ ਦੱਸੀ ਆ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਜੀ- ਜਿਹੜਾ ਉਹਨਾਂ ਦਾ ਸਾਹਿਤਿਕ ਸਫ਼ਰ, ਇਕੱਲਾ ਸਾਹਿਤਿਕ ਨਹੀਂ, ਜੋ ਪੰਥ ਦਾ ਜੋ ਦਰਦ ਸੀ ਉਹਨਾਂ ਦੇ ਦਿਲ ਦੇ ਵਿੱਚ, ਉਹ ਦਰਦ ਨੂੰ ਉਹਨਾਂ ਨੇ ਹਮੇਸ਼ਾ ਹੀ ਅਹ, ਸਾਂਭ ਕੇ ਰੱਖਿਆ ਔਰ ਬੜੇ ਤਲੀ- ਤਰੀਕੇ ਦੇ ਨਾਲ, ਬੜੇ ਸਲੀਕੇ ਦੇ ਨਾਲ, ਕਿਉਂਕਿ ਉਹਨਾਂ ਦੀ ਜਿਹੜੀ ਉਹਨਾਂ ਦੀ ਪੜ੍ਹਾਈ ਸੀ ਉਹਨਾਂ ਦੀ ਉਹ ਉਹ ਕਾਨੂੰਨ ਦੀ ਸੀ ਤੇ ਉਹਨਾਂ ਨੂੰ ਪਤਾ ਸੀਗਾ ਕਿ ਇੱਕ ਬੰਦੇ ਦਾ ਹੱਕ ਕੀ ਹੋਣਾ ਚਾਹੀਦਾ ਹੈ। ਉਹਨਾਂ ਨੇ ਬੜੀ ਵਧੀਆ ਗੱਲ ਕਹੀ ਆ ਕਿ ਉਹ ਝੁਕਦੇ ਨਹੀਂ ਸੀ, ਨਿਡਰ ਸਨ, ਪਰ ਨਾਲ ਦੀ ਨਾਲ ਉਹ ਸਿੱਖ ਕੌਮ ਨੂੰ ਪ੍ਰਣਾਏ ਹੋਏ ਸਨ, ਅਕਾਲ ਤਖਤ ਨੂੰ ਪ੍ਰਣਾਏ ਹੋਏ ਸਨ। ਭਾਵੇਂ ਹਾਲਾਤਾਂ ਨੇ ਉਹਨਾਂ ਨੂੰ ਕੁਝ ਹੋਰ ਪਾਸੇ ਲੈ ਗਿਆ, ਪਰ ਉਹਨਾਂ ਨੇ ਜੇ ਕਹਿ ਦਈਏ ਕਿ ਅਖੀਰ ਦੇ ਵਿੱਚ ਆਪਾਂ ਗੱਲ ਇੱਥੇ ਮੁਕਾਉਂਦੇ ਹਾਂ, ਉਹਨਾਂ ਨੇ ਹੌਸਲਾ ਨਹੀਂ ਛੱਡਿਆ ਔਰ ਬੜੇ ਬੁਲੰਦ ਹੌਸਲੇ ਨਾਲ ਤਿਰਾਸੀ ਸਾਲ ਦਾ ਜਿਹੜਾ ਜੀਵਨ ਹੈ, ਉਹਨਾਂ ਨੇ ਸੰਘਰਸ਼ਮਈ ਜੀਵਨ ਦੇ ਵਿੱਚੋਂ ਉਹਨਾਂ ਨੇ ਲੋਕਾਂ ਨੂੰ ਇਹ ਦੱਸਿਆ ਕਿ ਤੁਸੀਂ ਆਪਣੇ ਪੈਰਾਂ ਤੇ ਕਿੱਦਾਂ ਖੜੇ ਹੋਣਾ ਹੈ, ਕਿੱਦਾਂ ਕਾਮਯਾਬ ਹੋਣਾ ਹੈ। ਤੇ ਹੁਣ ਅਸੀਂ ਜੁੜਾਂਗੇ ਅ, ਅਗਲੇ ਜਿਹੜੇ ਸਾਡੇ ਅ, ਸਰੋਤੇ ਨੇ, ਅ, ਪੰਜਾਬ ਤੋਂ ਨੇ ਸਰਦਾਰ ਬਖਸ਼ੀਸ਼ ਸਿੰਘ ਜੀ ਸਭਰਾ। ਹਾਂਜੀ ਪਿਆਰੇ ਦਰਸ਼ਕੋ, ਜਿਵੇਂ ਅਸੀਂ ਦੱਸਿਆ ਹੈ ਕਿ ਸਾਡੇ ਨਾਲ ਜੁੜ ਚੁੱਕੇ ਨੇ ਅੱਜ ਪੰਜਾਬ ਤੋਂ ਸਰਦਾਰ ਬਖਸ਼ੀਸ਼ ਸਿੰਘ ਸਭਰਾ। ਇਹਨਾਂ ਨੇ ਵੀ ਮੇਰੇ ਖਿਆਲ ਜੋਗਿੰਦਰ ਸਿੰਘ ਜੀ ਦੇ ਨਾਲ ਕਾਫੀ ਸਮਾਂ ਬਿਤਾਇਆ, ਕੁਛ ਆਪਣੇ ਤਜਰਬੇ ਵਿੱਚੋਂ, ਆਪਣੇ ਜੀਵਨ ਦੇ ਸੰਘਰਸ਼ ਦੇ ਵਿੱਚੋਂ ਇਹ ਵੀ ਆਪਣੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਆਓ ਪਹਿਲਾਂ ਅਹ, ਬਖਸ਼ੀਸ਼ ਸਿੰਘ ਜੀ, ਤੁਹਾਡਾ ਅਸੀਂ ਅਹ, ਸਵਾਗਤ ਕਰਦੇ ਹਾਂ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਉੱਤੇ ਸਰਦਾਰ ਜੋਗਿੰਦਰ ਸਿੰਘ ਨੂੰ ਯਾਦ ਕਰ ਰਹੇ ਆ, ਉਹਨਾਂ ਦੇ ਪਾਏ ਪੂਰਨੇ ਨੂੰ ਯਾਦ ਕਰ ਰਹੇ ਆ, ਉਹਨਾਂ ਦੀ ਬੇਬਾਕੀ ਨੂੰ, ਬੇਬਾਕ ਪੱਤਰਕਾਰੀ ਨੂੰ ਯਾਦ ਕਰ ਰਹੇ ਆ। ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ ਸਾਡੇ ਦਰਸ਼ਕਾਂ ਵਾਸਤੇ ਸਰਦਾਰ ਬਖਸ਼ੀਸ਼ ਸਿੰਘ ਜੀ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਸਰਦਾਰ ਜੋਗਿੰਦਰ ਸਿੰਘ ਹੋਣਾ ਬਾਰੇ ਕੁਝ ਕਹਿ ਸਕਾਂ।
ਜੀ।
ਤੇ ਸਰਦਾਰ ਜੋਗਿੰਦਰ ਸਿੰਘ ਬਾਰੇ ਇੱਕ ਵੈਸੇ ਆਮ ਤੌਰ ਇੱਕ ਕਵੀ ਨੇ ਲਿਖਿਆ ਹੈ ਕਿ ਹਉਮੈ ਆਪਣੇ ਵਿੱਚ ਬਹੁਤੇ ਬਣਨ ਵੱਡੇ, ਨੀਵਾਂ ਰਹੇ ਜੋ ਅਕਲਮੰਦ ਹੁੰਦਾ, ਜਿਹੜਾ ਨਾਮ ਨੂੰ ਦੁਨੀਆ 'ਚ ਕਰੇ ਪੈਦਾ, ਰੁਤਬਾ ਉਸ ਦਾ ਸਦਾ ਬੁਲੰਦ ਹੁੰਦਾ। ਲੱਖਾਂ ਤਾਰੇ ਵੀ ਰੀਸ ਨਹੀਂ ਕਰ ਸਕਦੇ, ਚੰਨ ਸੱਜਣੋਂ ਆਖਰ ਨੂੰ ਚੰਨ ਹੁੰਦਾ। ਜਿਹੜਾ ਦੁਨੀਆ ਦੇ ਰਾਹ ਚੋਂ ਚੁਣੇ ਕੰਡੇ, ਅਸਲ 'ਚ ਉਹ ਹੀ ਸੱਚਾ ਦਰਦਮੰਦ ਹੁੰਦਾ।
ਵਾਹ।
ਵਾਹ।
ਸਰਦਾਰ ਜੋਗਿੰਦਰ ਸਿੰਘ ਦਾ ਜਨਮ ਵੀਹ ਅਗਸਤ ਉੱਨੀ ਸੌ ਇਕਤਾਲੀ ਨੂੰ ਪਾਕਿਸਤਾਨ 'ਚ ਹੋਇਆ। ਉਸ ਤੋਂ ਬਾਅਦ ਉਹ ਆਜ਼ਾਦੀ ਤੋਂ ਬਾਅਦ ਆਪਣਾ ਜਮੁਨਾ ਨਗਰ ਆ ਗਏ, ਇੱਥੇ ਉਹਨਾਂ ਦਾ ਕਾਰੋਬਾਰ ਸੀਗਾ। ਇਸ ਤੋਂ ਬਾਅਦ ਉਹਨਾਂ ਦੇ ਫਾਦਰ ਦਿੱਲੀ ਚਲੇ ਗਏ, ਉੱਥੇ ਜਾ ਕੇ ਉਹਨਾਂ ਕਾਰੋਬਾਰ ਸ਼ੁਰੂ ਕਰ ਦਿੱਤਾ। ਪਰ ਜੋਗਿੰਦਰ ਸਾਹਿਬ ਜੋਗਿੰਦਰ ਸਿੰਘ ਦਾ ਮਨ ਜਿਹੜਾ ਵਾ ਉਹ ਕਾਰੋਬਾਰ 'ਚ ਨਹੀਂ ਸੀ ਲੱਗਦਾ। ਉਹਨਾਂ ਨੇ ਵਕਾਲਤ ਦਾ ਕਿੱਤਾ ਸ਼ੁਰੂ ਕੀਤਾ, ਪਰ ਵਕਾਲਤ ਦਾ ਕਿੱਤੇ 'ਚ ਵੀ ਉਹ ਉਹਨਾਂ ਦਾ ਦਿਲ ਨਾ ਲੱਗਾ।
ਹੂੰ।
ਉਹਨਾਂ ਨੇ ਫੇਰ ਲਿਖਣ ਵਾਲੇ ਬੰਨੇ ਆਏ। ਉਹਨਾਂ ਨੇ ਇੱਕ ਪੰਜ ਪਾਣੀ ਰਸਾਲਾ ਸ਼ੁਰੂ ਕੀਤਾ, ਜਿਹੜਾ ਕਿ ਬਹੁਤਾ ਨਾ ਚੱਲਿਆ। ਉਸ ਤੋਂ ਬਾਅਦ ਉਹਨਾਂ ਨੇ ਸਰਦਾਰ ਹੁਕਮ ਸਿੰਘ ਸਾਬਕਾ ਸਪੀਕਰ ਤੋਂ ਰੋਜ਼ ਸਪੋਕਸਮੈਨ ਰਸਾਲਾ ਜਿਹੜਾ ਉਹ ਖਰੀਦ ਲਿਆ, ਉਹਦੇ ਵਾਸਤੇ ਉਹਨਾਂ ਨੇ ਉਹ ਲਿਖਣਾ ਸ਼ੁਰੂ ਕਰਤਾ। ਔਰ ਉਹ ਰਸਾਲਾ ਇੱਕ ਬੜਾ ਸੱਚਾਈ ਭਰਪੂਰ ਰਸਾਲਾ ਸੀ, ਉਹਦੇ ਵਿੱਚ ਬੜੀਆਂ ਸੱਚੀਆਂ ਕਹਾਣੀਆਂ, ਸੱਚੀਆਂ ਗੱਲਾਂ ਲਿਖੀਆਂ ਜਾਂਦੀਆਂ ਸੀ। ਉਹਦੇ ਵਿੱਚ ਸਭ ਤੋਂ ਵੱਧ ਜਿਹੜਾ ਸੀਗਾ ਉਹ ਸਿੱਖੀ ਬਾਰੇ ਸੀ। ਸਿੱਖਾਂ ਦੇ ਰਾਹ ਦੇ ਵਿੱਚ ਜਿਹੜੇ ਕੰਡੇ ਲੋਕਾਂ ਦੇ ਖਿਲਾਰੇ ਆ, ਉਹਦੇ ਖਿਲਾਫ ਦੁਸ਼ਮਣਾਂ ਦੇ ਖਿਲਾਰਦੇ ਸੀ, ਪਰ ਸਾਡੇ ਆਪਣਿਆਂ ਨੇ ਵੀ ਸਿੱਖਾਂ ਦੇ ਰਾਹ 'ਚ ਬੜੇ ਕੰਡੇ ਖਿਲਾਰੇ। ਉਹਨਾਂ ਕੰਡਿਆਂ ਨੂੰ ਚੁਗਣ ਵਿੱਚ ਲੱਗੇ ਰਹੇ ਸਰਦਾਰ ਜੋਗਿੰਦਰ ਸਿੰਘ। ਔਰ ਉਹਨਾਂ ਨੇ ਹੌਲੀ ਹੌਲੀ ਇਸ ਤੋਂ ਵੱਧਦੇ ਵੱਧਦੇ ਉਹ ਉਹਨਾਂ ਨੇ ਇੱਕ ਅਖਬਾਰ ਸ਼ੁਰੂ ਕੀਤੀ ਸਪੋਕਸਮੈਨ, ਜਿਸ ਵਿੱਚ ਉਹਨਾਂ ਨੇ ਸਿੱਖੀ ਬਾਰੇ ਖੁੱਲ੍ਹ ਕੇ ਲਿਖਿਆ। ਔਰ ਉਹ ਇੱਕੋ ਇੱਕ ਅਖਬਾਰ ਹੈ ਜਿਹੜੀ ਸਿੱਖਾਂ ਬਾਰੇ, ਸਿੱਖਾਂ ਦੇ ਮਸਲਿਆਂ ਬਾਰੇ ਬੜੀ ਖੁੱਲ੍ਹ ਕੇ ਲਿਖਦੀ ਹੈ ਔਰ ਲਿਖ ਰਹੀ ਹੈ। ਔਰ ਉਹਦੇ ਵਿੱਚ ਮੈਨੂੰ ਉਸ ਵੇਲੇ ਮੇਰਾ ਇੱਕ ਮੈਂ ਲੇਖ ਲੈ ਕੇ ਗਿਆ ਇੱਕ ਅਖਬਾਰ 'ਚ, ਆਪਣਾ ਐਡੀਟਰ ਕੋਲੇ, ਇੱਕ ਅਖਬਾਰ ਦੇ ਐਡੀਟਰ ਕੋਲੇ। ਉਹਨਾਂ ਮੈਨੂੰ ਕਿਹਾ ਜੀ, ਜਦੋਂ ਮੇਰਾ ਲੇਖ ਉਹਨਾਂ ਪੜ੍ਹਿਆ ਤਾਂ ਉਹ ਉਹਨਾਂ ਨੇ ਕਿਹਾ ਵੀ ਇਹ ਲੇਖ ਅਸੀਂ ਨਹੀਂ ਛਾਪ ਸਕਦੇ, ਤੁਸੀਂ ਏਦਾਂ ਕਰੋ ਇਹ ਸਪੋਕਸਮੈਨ 'ਚ ਲੈ ਜਾਓ। ਮੇਰੇ ਉਸ ਲੇਖ ਦੇ ਵਿੱਚ ਜਿਹੜੀ ਪੁਲਿਸ ਜਾਤੀਆਂ ਅਤੇ ਹੋਰ ਪੰਜਾਬ ਨੂੰ ਬਰਬਾਦੀ ਨੂੰ ਕਿੰਨੇ ਕੁ ਧੱਕਿਆ ਉਹਦੇ ਬਾਰੇ ਸੀਗਾ। ਉਹ ਜਦੋਂ ਮੈਂ ਸਪੋਕਸਮੈਨ ਨੂੰ ਭੇਜਿਆ ਤੇ ਸਪੋਕਸਮੈਨ ਨੇ ਪੂਰਾ ਲੇਖ ਮੇਰਾ ਛਾਪਿਆ ਔਰ ਉਸ ਲੇਖ ਨੂੰ ਪੜ੍ਹ ਕੇ ਮੈਨੂੰ ਦੇਸ਼ਾਂ ਵਿਦੇਸ਼ਾਂ ਦੇ ਫੋਨ ਆਏ। ਉਹਨਾਂ ਵਿੱਚ ਇੱਕ ਸ਼ਾਮਲ ਸੀ ਸਰਦਾਰ ਮਨੋਹਰ ਸਿੰਘ ਗਿੱਲ, ਜਿਹੜੇ ਸਾਬਕਾ ਕੇਂਦਰੀ ਮੰਤਰੀ ਰਹੇ, ਸਾਬਕਾ ਚੀਫ ਚੋਣ ਕਮਿਸ਼ਨਰ ਰਹੇ, ਸਾਬਕਾ ਐਡੀਸ਼ਨਲ ਸੈਕਟਰੀ ਪੰਜਾਬ ਰਹੇ, ਕੇਂਦਰੀ ਸਕੱਤਰ ਰਹੇ। ਉਹਨਾਂ ਨੇ ਮੈਨੂੰ ਪੜ੍ਹ ਕੇ ਦਿੱਲੀ ਤੋਂ ਫੋਨ ਕੀਤਾ।
ਤੇ ਤੁਸੀਂ ਜਾਤੀ ਤੌਰ ਦੇ ਉੱਤੇ ਤੇ ਸਮਾਜ ਦੇ ਵਿੱਚ ਉਹਨਾਂ ਦੀ ਕੀ ਦੇਣ ਦੇਖਦੇ ਆ ਇਸ ਵੇਲੇ?
ਉਹਨਾਂ ਦੀ ਜੋ ਦੇਣ ਹੈ ਉਹ ਬਹੁਤ ਵੱਡੀ ਹੈ, ਜਿਹਨੂੰ ਅੱਖਰਾਂ 'ਚ ਬਿਆਨ ਕਰਨਾ ਬੜਾ ਔਖਾ।
ਹੂੰ ਜੀ, ਵਾਹ।
ਉਹਨਾਂ ਨੇ ਸਭ ਤੋਂ ਪਹਿਲਾਂ ਸਪੋਕਸਮੈਨ ਅਖਬਾਰ ਸ਼ੁਰੂ ਕਰਕੇ ਤੇ ਉਸ ਵੇਲੇ ਇੱਕ ਅਖਬਾਰ ਸ਼ੁਰੂ ਕੀਤੀ ਜਦੋਂ ਇਸ ਪੰਜਾਬ ਦੇ ਲੋਕਾਂ ਵਿੱਚ ਜਿਹੜਾ ਅਜੀਤ, ਪੰਜਾਬੀ ਟ੍ਰਿਬਿਊਨ, ਜਗਬਾਣੀ ਅਖਬਾਰਾਂ 'ਚ ਪ੍ਰਚਲਿਤ ਸੀ।
ਹੂੰ ਹੂੰ ਹੂੰ
ਔਰ ਉਹ ਜਿਹੜੀਆਂ ਅਖਬਾਰਾਂ ਸੀ ਉਹ ਸਿਰਫ ਸਿਆਸਤ ਬਾਰੇ ਜਾਂ ਧੜਿਆਂ ਬਾਰੇ ਲਿਖਦੀਆਂ ਸੀ, ਉਹ ਸਿੱਖੀ ਬਾਰੇ ਕੁਛ ਲਿਖਦੇ। ਔਰ ਇਹ ਅਖਬਾਰ ਪਹਿਲੀ ਅਖਬਾਰ ਸੀਗੀ ਜਿਹੜੀ ਸਿੱਖੀ ਬਾਰੇ ਲਿਖੀ ਜਿਨ੍ਹਾਂ ਨੇ, ਔਰ ਇਸ ਅਖਬਾਰ ਨੂੰ ਬੜਾ ਪਿਆਰ ਮਿਲਿਆ।
ਹੂੰ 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 ਵਾਹ।
ਉਸ ਪਿਆਰ ਨੂੰ ਜਿਹੜੇ ਵਿਰੋਧੀ ਸੀ ਉਹ ਜਹਿਨ ਸਹਿਣ ਨਾ ਕਰ ਸਕੇ, ਉਹਨਾਂ ਨੇ ਇਸ ਅਖਬਾਰ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ। ਪਰ ਸਰਦਾਰ ਜੋਗਿੰਦਰ ਸਿੰਘ ਬੜੇ ਹੱਠੀ ਵਾਲੇ ਸੀ, ਉਹ ਨਾ ਡਰਨ ਵਾਲੇ ਸੀਗੇ, ਉਹ ਤਾਂ ਪੰਥ ਦੀ ਸੇਵਾ ਕਰ ਰਹੇ ਸੀ, ਉਸ ਕਰਕੇ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਉਹ ਤੋਂ ਬਾਅਦ ਉਹਨਾਂ ਨੂੰ ਬੜਾ ਤਸ਼ੱਦਦ ਵੀ ਸਹਿਣਾ ਪਿਆ, ਉਹਨਾਂ ਦੇ ਕੇਸ ਰਜਿਸਟਰ ਹੋਏ, ਕਈ ਕੁਛ ਹੋਇਆ। ਪਰ ਉਹ ਅਖਬਾਰ ਸਿੱਖਾਂ ਦੇ ਵਿੱਚ ਅੱਜ ਸਭ ਤੋਂ ਵੱਧ ਜਿਹੜੀ ਪੜ੍ਹੀ ਜਾਣ ਵਾਲੀ ਅਖਬਾਰ ਹੈ ਦੇਸ਼ਾਂ ਵਿਦੇਸ਼ਾਂ 'ਚੋਂ ਸਪੋਕਸਮੈਨ ਹੈ, ਇਹ ਉਹਨਾਂ ਦੀ ਵੱਡੀ ਵੱਡੀ ਦੇਣ ਸੀ ਸਿੱਖ ਕੌਮ ਨੂੰ।
ਤੇ ਇਸ ਵੇਲੇ ਇਸ ਵੇਲੇ ਜਿਹੜਾ ਪਰਿਵਾਰ ਦੇ ਉੱਤੇ ਬੜਾ ਭਾਣਾ ਵਰਤਾ ਹੈ, ਉਹਨਾਂ ਦੇ ਸਰਦਾਰਨੀ ਜਗਜੀਤ ਕੌਰ ਜੀ, ਨਿਮਰਤ ਕੌਰ ਜੀ, ਉਹਨਾਂ ਨੂੰ ਤੁਸੀਂ ਕੀ ਆਪਣੇ ਵੱਲੋਂ ਕਹਿਣਾ ਚਾਹੋਗੇ ਤੁਸੀਂ?
ਦੂਜਾ ਉਹਨਾਂ ਨੇ ਜਿਹੜਾ ਹਾਂਜੀ ਹਾਂਜੀ ਬਿਲਕੁਲ ਮੈਂ ਇਹਨਾਂ ਨੂੰ ਥੋੜੇ ਜਿਹੜੇ ਪਰਸੋਂ ਚੌਥੇ ਨੂੰ ਮਿਲ ਕੇ ਆਇਆ ਮਿਸਿਸ ਜਗਜੀਤ ਕੌਰ ਨੂੰ, ਉਹ ਬੜੀ ਚੜ੍ਹਦੀ ਕਲਾ ਨੇ।
ਜੀ।
ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਤੁਸੀਂ ਏਦਾਂ ਕਰੋ, ਤੁਸੀਂ ਸਾਡੇ ਕੋਲ ਆ ਜਾਓ।
ਹੂੰ ਹੂੰ
ਮੈਂ ਕਿਹਾ ਜੀ ਭੈਣ ਜੀ ਮੈਂ ਨਹੀਂ ਆ ਸਕਦਾ ਹੈਂ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਹੂੰ
ਤੁਸੀਂ ਕੋਈ ਵਧੀਆ ਐਡੀਟਰ ਰੱਖੋ ਜਿਹੜਾ ਇਸ ਪੰਥ ਦੀ ਸੇਵਾ ਕਰਦਾ ਰਹੇ।
ਠੀਕ ਹੈ ਜੀ। ਜੀ।
ਉਹਨਾਂ ਨੂੰ ਉਹਨਾਂ ਦਾ ਇੱਕ ਸਭ ਤੋਂ ਵੱਡੀ ਗੱਲ ਇਹ ਸੀ ਕਿ ਸਾਨੂੰ ਐਡੀਟਰ ਉਹ ਚਾਹੀਦਾ ਜਿਹੜਾ ਪੰਥਕ ਹੋਵੇ, ਜਿਹਦਾ ਧਿਆਨ ਪੰਥ ਵੱਲੇ ਹੋਵੇ, ਪੰਥ ਦੀ ਚੜ੍ਹਦੀ ਕਲਾ ਹੋਵੇ, ਕਿਉਂਕਿ ਸਰਦਾਰ ਜੋਗਿੰਦਰ ਸਿੰਘ ਹਮੇਸ਼ਾ ਹੀ ਪੰਥ ਦੀ ਚੜ੍ਹਦੀ ਕਲਾ ਲਈ ਲੜਦੇ ਰਹੇ।
ਹੂੰ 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 ਹੂੰ
ਇਸੇ ਕਰਕੇ ਉਹਨਾਂ ਨੂੰ ਕਸ਼ਟ ਪੈਣੇ ਪਏ।
ਹਾਂਜੀ ਹਾਂਜੀ।
ਉਹਨਾਂ ਨੇ ਅਖਬਾਰ ਦੇ ਨਾਲ ਨਾਲ ਫਿਰ ਉਹਨਾਂ ਨੇ ਆਪਣਾ ਉੱਚਾ ਦਰ ਬਾਬੇ ਨਾਨਕ ਦਾ ਬਣਾਇਆ।
ਜੀ।
ਜੇ ਕੋਈ ਅਸਲੀ ਮਾਇਨਿਆਂ ਵਿੱਚ ਅੱਜ ਸਿੱਖ ਗੁਰੂ ਨਾਨਕ ਸਾਹਿਬ ਦੇ ਬਾਰੇ ਜਾਣਕਾਰੀ ਅਸਲੀ ਸੱਚੀ ਲੈਣੀ ਹੈ, ਉਹ ਤੁਹਾਨੂੰ ਉੱਚਾ ਦਰ ਬਾਬੇ ਨਾਨਕ ਤੋਂ ਮਿਲ ਸਕਦੀ ਹੈ।
ਹੂੰ
ਇਸ ਤੋਂ ਇਲਾਵਾ ਉਹਨਾਂ ਨੇ ਆਪਣਾ ਜਿਹੜਾ ਸਪੋਕਸਮੈਨ ਚੈਨਲ ਵੀ ਸ਼ੁਰੂ ਕੀਤਾ, ਜਿਹੜੀ ਉਹਨਾਂ ਦੀ ਲੜਕੀ ਚਲਾ ਰਹੀ ਹੈ ਆਪਣਾ, ਤੇ ਉਹ ਬੜੀ ਸਫਲਤਾ ਨਾਲ ਚੱਲ ਰਿਹਾ ਹੈ।
ਠੀਕ ਹੈ। ਠੀਕ ਹੈ ਜੀ।
ਉਹਨਾਂ ਉਹ ਹਮੇਸ਼ਾ ਹੀ ਸਿੱਖੀ ਬਾਰੇ ਤੇ ਸਿੱਖੀ ਦੇ ਬਾਅਦ ਚੜ੍ਹਦੀ ਕਲਾ ਚ ਕੀਤਾ ਚਾਹੁੰਦੇ ਸੀ।
ਠੀਕ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਗੱਲ ਨੂੰ, ਤੁਹਾਡੀ ਗੱਲਾਂ ਬਹੁਤ ਰੌਚਕ ਨੇ, ਇਹ ਦਿਲ ਕਰਦਾ ਸੀ ਗੱਲਾਂ ਕਰੀ ਜਾਈਏ ਤੁਹਾਡੇ ਨਾਲ, ਪਰ ਸਮੇਂ ਦੀ ਸੂਈ ਕਹਿੰਦੀ ਹੈ ਸਾਨੂੰ ਇੱਥੇ ਰੁਕਣਾ ਪੈਣਾ। ਇੱਥੇ ਆਪ ਜੀ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ ਜੀ। ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ। ਮੈਂ ਤੁਹਾਡਾ ਧੰਨਵਾਦ ਜਿਹਨੇ ਮੈਨੂੰ ਟਾਈਮ ਦਿੱਤਾ ਜੀ।
ਨਹੀਂ, ਇਹ ਚੈਨਲ ਇਹ ਚੈਨਲ ਜੇ ਕਹਿ ਦਈਏ ਸਿੱਖ ਸੰਗਤਾਂ ਦਾ ਚੈਨਲ ਹੈ, ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ ਤੇ ਸੰਗਤਾਂ ਦੇ ਜਿਹੜੇ ਮੁੱਦੇ ਨੇ, ਸਿੱਖ ਪੰਥ ਦੇ ਮੁੱਦੇ ਨੇ, ਉਹਨਾਂ ਦੀ ਗੱਲ ਕਰਦਾ ਹੈ। ਕਾਹਲੋਂ ਸਾਹਿਬ ਜੀ, ਹੁਣ ਸਾਡੇ ਕੋਲ ਸਮਾਂ ਬਹੁਤ ਥੋੜਾ ਸਮਾਂ ਬਹੁਤ ਥੋੜਾ ਰਹਿ ਗਿਆ, ਤੇ ਤੁਸੀਂ ਕਾਹਲੋਂ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਆ ਅੱਜ ਦੇ ਇਸ ਪ੍ਰੋਗਰਾਮ ਬਾਰੇ?
ਮਾਲ ਸਾਹਿਬ, ਜਿੱਥੇ ਸਰ ਜੋਗਿੰਦਰ ਸਿੰਘ ਦਾ ਬੜੀ ਸਾਦਗੀ ਵਾਲੇ ਮਨੁੱਖ ਸੀ, ਸੱਚ ਬੋਲਣ ਵਾਲੇ ਸੀ, ਸਿਰੜੀ ਸੀ ਤੇ ਨਿਰਾ ਮਾਇਆ ਨਾਲ ਪਿਆਰ ਨਹੀਂ ਕੀਤਾ, ਮਾਇਆ ਨੂੰ ਛੰਡ ਕੇ ਮਾਰਿਆ।
ਹੂੰ
ਅਬ ਮੈਂ ਦੱਸਿਆ ਪਹਿਲਾਂ ਵੀ, ਕਦੀ ਕੋਈ ਫੰਡ ਨਹੀਂ ਲਏ, ਕੋਈ ਇਸ਼ਤਿਹਾਰ ਨਹੀਂ ਲਏ।
ਹੂੰ
ਇਹ ਤੋਂ ਵੱਡੀ ਗੱਲ ਧਰਮੀ ਇਹ ਸੀ ਵੀ ਜਦੋਂ ਸਿੱਖ ਕੌਮ ਤੇ ਕਸ਼ਟ ਆਇਆ, ਉਹਨਾਂ ਨੇ ਇੱਕ ਸੌ ਦਸ ਧਰਮੀ ਫੌਜੀਆਂ ਨੂੰ ਮਾਇਕ ਮਦਦ ਦਿੱਤੀ ਹੈ।
ਹੂੰ
ਅਖਬਾਰਾਂ ਵਾਲੇ ਤੇ ਪੈਸੇ ਇਕੱਠੇ ਕਰਦੇ ਆ ਇਸ਼ਤਿਹਾਰ ਲੈ ਕੇ, ਉਹਨਾਂ ਨੇ ਉਲਟੀ ਮਾਇਆ ਜਿਹੜੀ ਉਹ ਸੰਗਤਾਂ ਨੂੰ ਦਿੱਤੀ ਹੈ, ਧਰਮੀ ਫੌਜੀਆਂ ਨੂੰ ਦਿੱਤੀ ਹੈ। ਵੇਖੋ ਕਿੱਡੀ ਵੱਡੀ ਵਿਲੱਖਣਤਾ ਹੈ ਉਹਨਾਂ ਦੇ ਵਿੱਚ।
ਜੀ। ਹੂੰ
ਉਹ ਸੁਤੰਤਰ ਪੱਤਰਕਾਰੀ ਕਰਦੇ ਸੀਗੇ, ਸੁਤੰਤਰ ਪੱਤਰਕਾਰੀ ਦੇ ਮਰੀਜ਼ ਸੀ, ਸੱਚ ਬੋਲਣ ਦੀ ਟੇਕ ਸੀ ਤੇ ਸਰਕਾਰੀ ਮਸ਼ੀਨਰੀ ਉਹਨਾਂ ਤੋਂ ਭੈ ਖਾਂਦੀ ਸੀ।
ਹੂੰ ਹੂੰ
ਇਸ ਭੈ ਕਰਕੇ ਉਹਨਾਂ ਤੇ ਜ਼ੁਲਮ ਹੁੰਦਾ ਸੀਗਾ।
ਹੂੰ।
ਇਹ ਉਹਨਾਂ ਦਾ ਵਿਲੱਖਣ ਗੁਣ ਸੀ ਵੀ ਚਾਹੇ ਪਿਆ ਜਾਂ ਨਹੀਂ ਪਿਆ, ਉਹਨਾਂ ਨੇ ਉਹਨੂੰ ਝੱਲਿਆ, ਝੱਲ ਕੇ ਆਪਣੀ ਗੱਲ ਤੋਂ ਨਹੀਂ ਥਿੜਕੇ। ਮੈਂ ਆਪਣੀ ਗੱਲ ਨੂੰ ਇੱਥੇ ਵਿਰਾਮ ਦਿੰਨਾ ਕਿ ਡੁੱਬਦਾ ਏ ਸੂਰਜ ਤੇ ਤਾਰੇ ਯਾਦ ਆਉਂਦੇ ਨੇ, ਡੁੱਬਦੀ ਹੋਈ ਕਿਸ਼ਤੀ ਕਿਨਾਰੇ ਯਾਦ ਆਉਂਦੇ ਨੇ, ਲੱਖ ਗਿਲੇ ਹੁਣ ਆਪਣੇ ਪਿਆਰਿਆਂ ਦੇ ਨਾਲ, ਜਦ ਪੈਂਦੇ ਵਿਛੋੜੇ ਤੇ ਪਿਆਰੇ ਯਾਦ ਆਉਂਦੇ ਨੇ।
ਹਾਂ।
ਪਰਮਾਤਮਾ ਇਸ ਨੇਕ ਰੂਹ ਨੂੰ ਸਕੂਨ ਬਖਸ਼ੇ।
ਬਹੁਤ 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 ਧੰਨਵਾਦ ਜੀ ਕਾਹਲੋਂ ਸਾਹਿਬ ਜੀ, ਤੁਹਾਡਾ ਵੀ ਸਮਾਂ, ਤੁਸੀਂ ਬਹੁਤ ਕੀਮਤੀ ਸਮੇਂ ਵਿੱਚ ਸਮਾਂ ਕੱਢਦੇ ਹੋ। ਪਰ ਦਰਸ਼ਕੋ, ਆਪਾਂ ਦੇਖਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਬਹੁਤ ਰੁਝੇਵੇਂ ਨੇ, ਖਾਸ ਤੌਰ ਤੇ ਪੱਛਮੀ ਮੁਲਕਾਂ ਮੁਲਕਾਂ ਵਿੱਚ ਦੇਖਦੇ ਹਾਂ ਕਿ ਸਾਨੂੰ ਪਤਾ ਨਹੀਂ ਲੱਗਦਾ ਕਦੋਂ ਸੂਰਜ ਚੜ੍ਹਦਾ, ਕਦੋਂ ਸੂਰਜ ਡੁੱਬ ਜਾਂਦਾ ਹੈ ਤੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਣ ਦਾ ਸਮਾਂ ਨਹੀਂ ਮਿਲਦਾ। ਇਹ ਸਾਡੇ ਜਿਹੜੇ ਸਾਥੀ ਨੇ ਪੰਜਾਬ ਤੋਂ, ਜਾਗਰ ਸਿੰਘ ਜੀ, ਬਖਸ਼ੀਸ਼ ਸਿੰਘ ਜੀ, ਡਾਕਟਰ ਕਾਹਲੋਂ ਜੀ, ਕੀਮਤੀ ਸਮੇਂ ਸਮਾਂ ਕੱਢਦੇ ਨੇ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਸਿੱਖ ਚੈਨਲ ਦੇ ਵਿੱਚ। ਮਾਰਵਾ ਜੀ, ਅਖੀਰ ਦੇ ਵਿੱਚ ਤੁਸੀਂ ਆਪਣੇ ਵੱਲੋਂ ਕੁਝ ਸ਼ਬਦ ਕਹਿਣਾ ਚਾਹੋ ਤੇ ਇਸ ਤੋਂ ਬਾਅਦ ਫਿਰ ਆਪਾਂ ਸਮਾਪਤੀ ਕਰਦੇ ਹਾਂ।
ਜਿਹੜੇ ਗਏ ਆ ਉਹਨਾਂ ਨੂੰ ਮੋੜਿਆ ਨਹੀਂ ਜਾ ਸਕਦਾ, ਪਰ ਉਹਨਾਂ ਦੀਆਂ ਯਾਦਾਂ ਨਾਲ ਲੈ ਕੇ, ਉਹਨਾਂ ਦੇ ਜਿਹੜੇ ਕੀਤੇ ਹੋਏ ਕੰਮ ਨੇ ਉਹਨਾਂ ਦੇ ਅੱਗੇ ਲੈ ਕੇ, ਉਹਨਾਂ ਨੂੰ ਉਹਨਾਂ ਦੇ ਨਾਲ ਚੱਲ ਕੇ ਉਹਨਾਂ ਨੂੰ ਯਾਦਾਂ ਨੂੰ ਤਾਜ਼ਾ ਕੀਤਾ ਜਾ ਸਕਦਾ ਹੈਗਾ ਤੇ ਉਹ ਯਾਦਾਂ ਦੇ ਨਾਲ ਨਾਲ ਪਰਿਵਾਰਕ ਨੂੰ ਸੇਧ ਮਿਲਦੀ ਹੈ ਤੇ ਆਉਣ ਵਾਲੇ ਜਿਹੜੇ ਭਵਿੱਖ ਦੇ ਵਿੱਚ ਬੱਚੇ ਨੇ ਉਹਨਾਂ ਨੂੰ ਸੇਧ ਮਿਲਦੀ ਹੈ।
ਹੂੰ
ਜੋਗਿੰਦਰ ਸਿੰਘ ਦੇ ਜਿਹੜੇ ਕੰਮ ਕੀਤੇ ਨੇ ਉਹਨਾਂ ਤੋਂ ਸੇਧ ਲੈ ਕੇ ਇਸੇ ਤਰ੍ਹਾਂ ਸਿੱਖ ਪੰਥ ਦੀ ਸੇਵਾ ਕਰਦੇ ਰਹਿਣ ਬਾਕੀ ਦੇ ਵੀ, ਇਹੋ ਹੀ ਇੱਕ ਬਹੁਤ ਵਧੀਆ ਸ਼ਰਧਾਂਜਲੀ ਹੋਵੇਗੀ।
ਇਸ ਦੇ ਨਾਲ ਹੀ ਮੈਂ ਆਪ ਜੀ ਤੋਂ ਤੇ ਡਾਕਟਰ ਗੁਰਇਕਬਾਲ ਸਿੰਘ ਜੀ ਕਾਹਲੋਂ ਜੀ, ਆਪ ਜੀ ਤੋਂ ਆਗਿਆ ਲੈਂਦਾ ਹਾਂ। ਆਪ ਜੀ ਦੋਹਾਂ ਮਹਿਮਾਨਾਂ ਦਾ, ਵੀਰਾਂ ਦਾ ਮੈਂ ਧੰਨਵਾਦ ਕਰਦਾ ਹਾਂ, ਫਤਿਹ ਬੁਲਾਉਂਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਅੱਜ ਦਾ ਜਿਹੜਾ ਇਹ ਵਿਸ਼ੇਸ਼ ਪ੍ਰੋਗਰਾਮ ਹੈ ਉਹ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ ਦੇ ਸੰਪਾਦਕ ਹੀ ਨਹੀਂ ਸਨ, ਬਲਕਿ ਉਹ ਪੰਥ ਦੇ ਇੱਕ ਵੱਡੇ ਦਰਦ ਵੀ ਸਨ। ਕੁਝ ਤੁਹਾਨੂੰ ਜਿਹੜੇ ਹੋਰ ਸੁਨੇਹੇ ਨੇ ਉਹ ਅਸੀਂ ਤੁਹਾਨੂੰ ਨਾਲ ਦੀ ਨਾਲ ਵੀ ਦਿਖਾ ਰਹੇ ਹੈਗੇ ਹਾਂ। ਉਹਨਾਂ ਨੇ ਜ਼ਿੰਦਗੀ ਦੇ ਵਿੱਚ, ਜਿਵੇਂ ਕਿ ਸਾਡੇ ਸੱਜਣਾਂ ਨੇ ਦੱਸਿਆ ਹੈ ਕਿ ਉਹ ਕਾਰੋਬਾਰੀ ਪਰਿਵਾਰ ਵਿੱਚੋਂ ਸਨ, ਪਰ ਨਾਲ ਦੀ ਨਾਲ ਉਹਨਾਂ ਨੇ ਕਾਨੂੰਨ ਦੀ ਪੜ੍ਹਾਈ ਕੀਤੀ, ਕਾਮਯਾਬ ਵਕੀਲ ਬਣੇ। ਪਰ ਫਿਰ ਵੀ ਅੱਜ ਕੱਲ੍ਹ ਦੇਖਦੇ ਹਾਂ ਕਿ ਵਕਾਲਤ ਦੇ ਵਿੱਚ ਵੀ ਕਿੰਨਾ ਪੈਸਾ ਹੈ, ਜਿਹੜੇ ਵਕੀਲ ਹੈ ਕਿੱਦਾਂ ਉਹ ਲੋਕਾਂ ਨੂੰ ਉੱਥੇ ਲੁੱਟ ਵੀ ਰਹੇ ਹੈਗੇ ਆ, ਕਈ ਜਿਹੜੇ ਹੈਗੇ ਆ, ਬਹੁਤ ਸਾਰੇ ਚੰਗੇ ਵੀ ਹੈਗੇ ਆ, ਪਰ ਉਹਨਾਂ ਨੇ ਕੋਈ ਵੀ ਇਹੋ ਜਿਹਾ ਕਿੱਤਾ ਅਪਣਾਉਣ ਦੀ ਬਜਾਏ ਉਹਨਾਂ ਨੇ ਪੰਥ ਦੇ ਦਰਦ ਨੂੰ ਸਮਝਿਆ ਔਰ ਪੰਥ ਦੇ ਦਰਦ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਉਹਨਾਂ ਨੇ ਪੂਰਾ ਪੂਰਾ ਯਤਨ ਕੀਤਾ। ਮੇਰੇ ਖਿਆਲ ਦੁਨੀਆ ਦੀ ਕੋਈ ਵੀ ਇਹੋ ਜਿਹੀ ਮਹਾਨ ਹਸਤੀ ਨਹੀਂ ਹੈਗੀ ਜਿਨ੍ਹਾਂ ਨੇ ਉਹਨਾਂ ਦੀ ਉਹਨਾਂ ਦੇ ਵਿਛੋੜੇ ਨੂੰ ਦਰਦ ਨਾਲ ਮਹਿਸੂਸ ਨਾ ਕੀਤਾ ਹੋਵੇ। ਤੋ ਅਸੀਂ ਜਦੋਂ ਦੇਖਦੇ ਹਾਂ ਕਿ ਇਸ ਵੇਲੇ ਸਿੱਖ ਧਰਮ ਦੇ ਵਿੱਚ ਦੇਖਦੇ ਹਾਂ ਕਿ ਕਿਹੜੀਆਂ ਭਾਰੀਆਂ ਪਈਆਂ ਨੇ, ਬੇਅਦਬੀਆਂ ਹੋ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਸਾਡੇ ਅੱਖਾਂ ਸਾਹਮਣੇ ਹੋ ਰਿਹਾ ਹੈ, ਅਸੀਂ ਦੇਖ ਰਹੇ ਹਾਂ ਕਿ ਕੀ ਹੋ ਰਿਹਾ। ਉਹ ਲੋਕ ਜਿਹੜੇ ਕਹਿ ਰਹੇ ਸੀ ਕਿ ਸਾਨੂੰ ਪਤਾ, ਸਾਨੂੰ ਤਾਂ ਸੜਕਾਂ ਉੱਤੇ ਕੀੜੀ ਤੁਰਦੀ ਵੀ ਨਜ਼ਰ ਆ ਰਹੀ ਆ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨਹੀਂ ਦਿਸੀਆਂ ਤੇ ਨਾਲ ਹੀ ਉਹਨਾਂ ਨੇ ਉਹਨਾਂ ਲੋਕਾਂ ਨੂੰ ਬਿਨਾਂ ਮਾਫੀ ਮੰਗਿਆਂ ਮਾਫੀਆਂ ਦਿੱਤੀਆਂ, ਅਕਾਲ ਤਖਤ ਤੋਂ ਸੱਦ ਕੇ ਬਿਨਾਂ ਮੰਗਿਆਂ ਤੋਂ ਮਾਫੀਆਂ ਦਿੱਤੀਆਂ। ਉਹਨਾਂ ਦੇ ਖਿਲਾਫ, ਇਸ ਫੈਸਲੇ ਦੇ ਖਿਲਾਫ ਜੋਗਿੰਦਰ ਸਿੰਘ ਜੀ ਨੇ ਬਹੁਤ ਹੀ ਨਿਧੜਕ ਹੋ ਕੇ ਉਹਨਾਂ ਨੇ ਲਿਖਿਆ ਤੇ ਉਹਨਾਂ ਨੂੰ ਇਸ ਵੇਲੇ ਜੇ ਕਹਿ ਦਈਏ ਜਿਹੜੇ ਸਾਰੇ ਪੰਜਾਬ ਹੀ ਨਹੀਂ ਬਲਕਿ ਦੁਨੀਆ ਦੇ ਜਿਹੜੇ ਸਿੱਖ ਪੰਥ ਦੇ ਜਿਹੜੇ ਦਰਦੀ ਨੇ, ਅਸਲੀ ਦਰਦੀ ਨੇ ਜਿਹੜੇ, ਜਿਵੇਂ ਬਖਸ਼ੀਸ਼ ਸਿੰਘ ਨੇ ਗੱਲ ਕੀਤੀ ਆ, ਉਹ ਅੱਜ ਉਹਨਾਂ ਨੂੰ ਬੜੇ ਹੀ ਦੁਖੀ ਹਿਰਦੇ ਨਾਲ ਯਾਦ ਕਰਦੇ ਆ। ਪਰ ਨਾਲ ਦੀ ਨਾਲ ਜਿਵੇਂ ਕਿ ਸਾਡੇ ਵੀਰ ਸਰਦੂਲ ਸਿੰਘ ਜੀ ਮਾਰਵਾ ਜੀ ਨੇ ਕਿਹਾ, ਕਾਹਲੋਂ ਸਾਹਿਬ ਜੀ ਨੇ ਕਿਹਾ।
ਕਿ ਉਹ ਕਦੇ ਮਰਦੇ ਨਹੀਂ ਹੈਗੇ, ਜਿਹੜੀ ਉਹਨਾਂ ਦੀ ਸੋਚ ਹੈ ਉਹ ਹਮੇਸ਼ਾ ਜਿਉਂਦੀ ਰਹਿੰਦੀ ਹੈ। ਉੱਚਾ ਦਰ ਬਾਬੇ ਨਾਨਕ ਦਾ ਬਾਰੇ ਅਸੀਂ ਜਦੋਂ ਪੰਜਾਬ ਜਾਵਾਂਗੇ ਤੁਹਾਨੂੰ ਹੋਰ ਜਾਣਕਾਰੀ ਦੇਵਾਂਗੇ ਕਿ ਕਿਹੜੀ ਕਿਹੋ ਜਿਹਾ ਗਿਆਨ ਉਹਨਾਂ ਨੇ ਵੰਡਣ ਦੀ ਕੋਸ਼ਿਸ਼ ਕੀਤੀ ਆ। ਸਾਨੂੰ ਇਹ ਪਤਾ ਲੱਗਾ ਥੋੜ੍ਹਾ ਜਿਹਾ ਕਿ ਇਹੋ ਜਿਹੇ ਗਿਆਨ ਨੂੰ ਪੰਜਾਬ ਦੇ ਵਿੱਚ ਪ੍ਰਚਲਿਤ ਕਰਨ ਦੀ ਬੜੀ ਲੋੜ ਹੈ, ਜਿਹਦੇ ਵਿੱਚ ਅਸੀਂ ਜੇ ਕਹਿ ਦਈਏ, ਸ਼ਾਇਦ ਮੈਂ ਗਲਤ ਨਾ ਹੋਵਾਂ, ਬਹੁਤ ਸਾਰੇ ਦਰਸ਼ਕ ਇਸ ਗੱਲ ਨਾਲ ਸਹਿਮਤ ਹੋਣਗੇ, ਜਿਹਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਸਕੀ। ਉਹ ਯਤਨ ਇਹਨਾਂ ਨੇ ਇਕੱਲਿਆਂ ਨੇ ਕਰਨ ਦਾ ਕੋਸ਼ਿਸ਼ ਕੀਤੀ ਆ। ਸੋ ਇਹ ਜਾ ਕੇ ਅਸੀਂ ਦੇਖਾਂਗੇ ਉਹ ਕਿਹੋ ਜਿਹੇ ਪ੍ਰੋਜੈਕਟ ਪ੍ਰੋਜੈਕਟ ਹੈਗੇ ਆ, ਪਰ ਜੋ ਉਹਨਾਂ ਦਾ ਸੁਪਨਾ ਸੀ ਉਸ ਨੂੰ ਉਹਨੇ ਸਾਕਾਰ ਕਰਨ ਦਾ ਪੂਰਾ ਪੂਰਾ ਯਤਨ ਕੀਤਾ। ਇੱਕ ਕਾਰੋਬਾਰੀ ਘਰਾਣੇ ਹੁੰਦੇ ਹੋਏ, ਕਾਨੂੰਨ ਦੀ ਪੜ੍ਹਾਈ ਹੁੰਦੇ ਹੋਏ ਵੀ ਪੰਥ ਦੇ ਦਰਦ ਨੂੰ ਆਪਣੇ ਦਿਲ ਵਿੱਚ ਸਾਂਭ ਕੇ ਰੱਖਣਾ ਔਰ ਦੂਜੇ ਲੋਕਾਂ ਤੱਕ ਪਹੁੰਚਾਉਣਾ, ਜਿਹਦੀ ਖਾਤਰ ਉਹਨਾਂ ਨੂੰ ਤੁਹਾਨੂੰ ਪਤਾ ਹੈ ਕਿ ਸੱਚ ਵਾਲਿਆਂ ਨੂੰ ਸੂਲੀ ਤੇ ਚੜ੍ਹਨਾ ਪੈਂਦਾ ਹੈ, ਤੇ ਉਹਨਾਂ ਨੇ ਦੱਸਿਆ ਹੈ ਕਿ ਉਹ ਲੋਕਾਂ ਦੇ ਜਾਂ ਜਿਹੜੇ ਪੰਥ ਦੇ ਰਾਹਾਂ 'ਚ ਕੰਡੇ ਵਿਛਾਉਣ ਵਾਲੇ ਸੀ ਉਹ ਕੰਡੇ ਚੁਗਦੇ ਰਹੇ ਤੇ ਉਹ ਕੰਡੇ ਵਿਛਾਉਣ ਵਾਲਿਆਂ ਦੇ ਨਾਲ ਉਹ ਨਿਧੜਕਤਾ ਦੇ ਨਾਲ ਉਹ ਡਟ ਕੇ ਉਹ ਲੜਦੇ ਰਹੇ ਤੇ ਅਖੀਰ ਦੇ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ। ਜਿਹੜਾ ਸਪੋਕਸਮੈਨ ਹੈ, ਅਸੀਂ ਉਸ ਨੂੰ ਵਧਾਈ ਪੇਸ਼ ਕਰਦੇ ਹਾਂ। ਨਾਲ ਦੀ ਨਾਲ ਉਹਨਾਂ ਦੇ ਪਰਿਵਾਰ ਨੂੰ, ਸਰਦਾਰਨੀ ਜਗਜੀਤ ਕੌਰ ਜੀ ਨੂੰ, ਉਹਨਾਂ ਦੀ ਬੇਟੀ ਨਿਮਰਤ ਕੌਰ ਜੀ ਨੂੰ ਤੇ ਹੋਰ ਪਰਿਵਾਰ ਦੇ ਅਦਾਰੇ ਦੇ ਮੈਂਬਰਾਂ ਨੂੰ ਅਸੀਂ ਬਹੁਤ ਬਹੁਤ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੋ ਕੇ ਉਹਨਾਂ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਜੋ ਉਹਨਾਂ ਦੀ ਸੋਚ ਹੈ ਉਸ ਨੂੰ ਜਾਗਦੀ ਜਗਦੀ ਰੱਖਣਾ ਹੈ, ਮਿਸਾਲ ਨੂੰ ਬਾਲ ਕੇ ਰੱਖਣਾ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਪਿਆਰੇ ਦਰਸ਼ਕੋ, ਅੱਜ ਦਾ ਪ੍ਰੋਗਰਾਮ ਅਸੀਂ ਇੱਥੇ ਹੀ ਸਮਾਪਤ ਕਰਨ ਦੀ ਆਗਿਆ ਚਾਹੁੰਦੇ ਹਾਂ। ਤੁਸੀਂ ਵੀ ਇਸ ਪ੍ਰੋਗਰਾਮ ਦੇ ਬਾਰੇ ਸਾਨੂੰ ਆਪਣੇ ਜਿਹੜੇ ਵਿਚਾਰ ਹੈਗੇ ਆ ਸਾਨੂੰ ਜ਼ਰੂਰ ਦੇਣੇ ਆ। ਟੈਲੀਫੋਨ ਨੰਬਰ ਤੁਹਾਨੂੰ ਅਸੀਂ ਸਕਰੀਨ ਤੇ ਦੇ ਹੀ ਦਿੰਦੇ ਹਾਂ। ਆਪਣੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨੇ ਆ। ਵਿਚਾਰਾਂ ਦਾ ਵਖਰੇਵਾਂ ਹੋ ਸਕਦਾ ਹੈ ਤੇ ਹੋਣਾ ਵੀ ਚਾਹੀਦਾ ਹੈ। ਵਿਚਾਰਾਂ ਦੇ ਵਖਰੇਵੇਂ ਦੇ ਵਿੱਚੋਂ ਹੀ ਤੁਹਾਨੂੰ ਨਵੀਂ ਇੱਕ ਰੋਸ਼ਨੀ, ਨਵਾਂ ਇੱਕ ਰਾਹ ਲੱਭਦਾ ਹੈ। ਤੇ ਇਹ ਅਸੀਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਦੀ ਇੱਥੇ ਸਮਾਪਤੀ ਕਰਦੇ ਹਾਂ ਤੇ ਅਖੀਰ ਦੇ ਵਿੱਚ ਸਰਦਾਰ ਜੋਗਿੰਦਰ ਸਿੰਘ, ਉਹਨਾਂ ਦੀ ਵਿਛੜੀ ਆਤਮਾ ਨੂੰ ਪਰਮਾਤਮਾ ਵਾਹਿਗੁਰੂ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਤੇ ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਇਰਾਦਿਆਂ ਨੂੰ, ਸੁਪਨਿਆਂ ਨੂੰ ਸਾਰੀ ਦੁਨੀਆ ਦੇ ਪੰਜਾਬੀਆਂ ਤੱਕ ਪਹੁੰਚਾਵੇ। ਇਹ ਸਾਡਾ ਇਹ ਸਾਡੀ ਅਰਦਾਸ ਹੈ। ਤੇ ਇੱਥੇ ਹੀ ਵਿਦਾਇਗੀ ਦੀ ਫਤਿਹ ਲੈਂਦੇ ਹਾਂ, ਫਤਿਹ ਗਜਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।